NR ਅੱਠ ਕਲੱਬਾਂ ਉਹ ਟੀਮਾਂ ਦੀਆਂ ਟਾਈਆਂ ਕੱਢਣ ਜਾ ਰਹੇ ਐ। ਸਾਡਾ ਵੱਡਾ ਵੀਰ ਸੁਲਤਾਨ, ਪਹਿਲੀਆਂ ਦੋ ਪਰਚੀਆਂ। ਇੱਧਰ ਕਰ ਦਿਓ। ਬਾਬਾ ਸੁਖਚੈਨ ਦਾਸ kabaddi club Shahkot versus NRI kabaddi club Nakodar. ਪਹਿਲਾ ਮੈਚ ਸ਼ਾਹਕੋਟ ਤੇ ਨਕੋਦਰ, ਸ਼ਾਹਕੋਟ ਤੇ ਨਕੋਦਰ।
ਮੈਂ ਪਹਿਲੇ ਹੀ ਉਹਨੂੰ ਕਹਿਣਾ ਸੀ, ਮੈਂ ਤੁਹਾਡਾ ਕਰਾਊਂਗਾ, ਆ ਜਿਓ। ਕਾਕਾ ਸਿੱਖ ਦੌਲਤ ਮਾਲਵਾ ਕਲੱਬ।
ਮਾਲਵਾ ਕਲੱਬ ਕਾਕਾ ਸ਼ੇਖ ਦੌਲਤ ਪੋਜੇਵਾਲ, ਪੋਜੇਵਾਲ kabaddi club. Malwa kabaddi club Sheikh Daulat ਤੇ ਪੋਜੇਵਾਲ kabaddi ਕਲੱਬ, ਇਹ ਦੂਜਾ ਮੈਚ। ਤੀਜਾ ਮੈਚ ਬੇ ਆਫ ਪਲੰਟੀ ਨਿਊਜ਼ੀਲੈਂਡ ਬੇਰ ਕਲੱਬ, ਬੇਰ ਸਾਹਿਬ ਕਲੱਬ ਦੇ ਨਾਲ ਹੋਵੇਗਾ। ਬੇ ਆਫ ਪਲੰਟੀ ਨਿਊਜ਼ੀਲੈਂਡ ਤੇ ਬੇਰ ਸਾਹਿਬ ਕਲੱਬ ਦੇ ਨਾਲ ਤੀਜਾ ਮੈਚ। ਚੌਥਾ ਮੈਚ ਗਾਜੀ ਦਾਸ ਧਨੌਰੀ ਗੱਗੀ ਲੋਪੋ ਮਾਲਵਾ ਕਲੱਬ, ਇਹ ਚਾਰ ਮੈਚ।
12 ਵਜੇ ਸਟਾਰਟ।
ਬਾਈ ਜੀ, kabaddi ਆਲ ਓਪਨ ਅੱਠ ਕਲੱਬਾਂ, ਪਹਿਲਾ ਮੈਚ ਸਹੀ 12 ਵਜੇ ਜਿਹੜਾ ਸ਼ੁਰੂ ਹੋਵੇਗਾ। ਪਹਿਲਾ ਮੈਚ ਬਾਬਾ ਸੁਖਚੈਨ ਦਾਸ kabaddi club Shahkot versus NRI Nakodar ਤੇ ਦੂਜਾ ਮੈਚ ਮਾਲਵਾ ਕਲੱਬ ਤੇ ਪੋਜੇਵਾਲ, ਤੀਜਾ ਮੈਚ ਬੇ ਆਫ ਪਲੰਟੀ ਨਿਊਜ਼ੀਲੈਂਡ ਤੇ ਬੇਰ ਸਾਹਿਬ ਕਲੱਬ, ਚੌਥਾ ਮੈਚ ਗਾਜੀ ਦਾਸ ਧਨੌਰੀ ਵਰਸਿਸ ਗੱਗੀ ਲੋਪੋ ਕਲੱਬ। ਸਹੀ 12 ਵਜੇ ਮੈਚ ਜਿਹੜੇ ਸ਼ੁਰੂ ਹੋ ਜਾਣਗੇ। ਇਹ ਟੀਮਾਂ ਨੋਟ ਕਰ ਲਓ। ਕੱਲ ਨੂੰ ਵੀ ਕਹਿੰਦੇ ਦੁਨੀਆ ਦੇ।